ਗੁਣ ਕਾ ਗਾਹਕ ਜੇ ਮਿਲੇ ਤਾਂ ਗੁਣ ਲਾਖ ਰਖਾਏ। ਜਿਵੇਂ ਦੱਸਿਆ ਹੈ, ਗਾਹਕ ਤੋਂ ਬਿਨਾ ਗੁਣ ਜਿਹੜਾ ਹੈ ਸਸਤਾ ਜਾਂਦਾ ਹੈ। ਜਿੱਥੇ ਪੂਰਾ ਸੌਦਾਗਰ, ਪੂਰਾ ਅਧਿਕਾਰੀ ਨਾ ਮਿਲੇ, ਸਤਪੁਰਸ਼ ਉਸ ਨੂੰ ਉਹ ਜਿਹਾ ਉਪਦੇਸ਼ ਨਹੀਂ ਕਰਦੇ। ਵੈਸੇ ਕੈਸੇ ਪੁਰਸ਼ ਕੋ ਦੇ ਨਾ ਸੰਤ ਉਪਦੇਸ਼। ਅਧਿਕਾਰ ਦੇ ਮੁਤਾਬਕ ਹੀ ਉਪਦੇਸ਼ ਹੋਇਆ ਕਰਦਾ ਹੈ।